ਹੁਣ ਅਕਾਲੀ ਦਲ ਨੇ ਤਿੰਨ ਦਿਨ ਦਾ ਡੈਲੀਗੇਟ ਇਜਲਾਸ ਰੱਖ ਵੀ ਦਿੱਤਾ ਹੈ ਕਿ ਆਪਣਾ ਇਜਲਾਸ ਹੋਏਗਾ, ਉਹਦੇ ਚ ਆਹ ਸਾਰੀਆਂ ਚੀਜ਼ਾਂ ਵੀ ਹੋ ਜਾਣਗੀਆਂ। ਨਾਲ ਇਹ ਵੀ ਕਹਿਤਾ ਵੀ ਜਿਹੜੇ ਅੱਠ ਕੱਢੇ ਹੋਏ ਨੇ ਉਹ ਤਾਂ ਡੈਲੀਗੇਟ ਨਹੀਂ ਹੋਣਗੇ, ਇਹ ਵੀ ਬਾਅਦ ਚ ਕਲੀਅਰ ਕਰਤਾ। ਤਾਂ ਜੇ ਇੰਨੇ ਲੰਮੇ ਸਮੇਂ ਦੇ ਵਿੱਚ ਜਿਹੜੀ ਸੂਚਨਾ ਹੈ, ਜੇ ਇੱਕ ਸੌ ਦਸ ਜਾਂ ਇਹ ਤੋਂ ਵੱਧ ਡੈਲੀਗੇਟ ਹੈ ਹੀ ਨਹੀਂ ਹੈ ਜਿਹੜੇ ਓਰੀਜਨਲੀ ਚੁਣੇ ਗਏ ਸੀ, ਉਹਦੀ ਵਜ੍ਹਾ ਕੋਈ ਹੋਰ ਹੋ ਸਕਦੀ ਹੈ, ਡੈਥ ਹੋ ਸਕਦੀ ਹੈ, ਪਾਰਟੀ ਦਾ ਛੱਡਣਾ, ਦੂਜੀਆਂ ਪਾਰਟੀਆਂ ਜਾਣਾ ਜਾਂ ਵੱਖ-ਵੱਖ ਤਰੀਕੇ ਦਾ ਕੁਝ ਵੀ ਹੋ ਸਕਦਾ। ਪਰ ਜੇ ਹੁਣ ਉਹਨਾਂ ਦੇ ਕਨਸਟੀਟਿਊਸ਼ਨ ਨੇ ਰਾਈਟ ਦਿੱਤਾ ਉਹਨਾਂ ਨੂੰ ਕਿ ਜੀ ਪ੍ਰਧਾਨ ਜੀ ਇਹਨੂੰ ਨੋਮੀਨੇਟ ਕਰ ਸਕਦੇ, ਜੇ ਪ੍ਰਧਾਨ ਸਾਹਿਬ ਨੇ ਆਪ ਹੀ ਨੋਮੀਨੇਟ ਕਰ ਲਏ, ਲਗਭਗ ਵੀਹ ਪਰਸੈਂਟ ਦੇ ਨੇੜੇ ਤੇੜੇ ਬਣ ਜਾਂਦੀ ਹੈ ਇਹ, ਹੋਰ ਵੀ ਨਾਲ ਹੀ ਹੁੰਦੇ ਨੇ ਬਹੁਤੇ ਜਿਹੜੇ ਨੇ, ਤਾਂ ਚੋਣ ਤਾਂ ਫਿਰ ਕਲੀਅਰ ਹੋ ਜਾਂਦੀ ਹੈ, ਉਹ ਤਾਂ ਇੱਕ ਰਸਮ ਹੀ ਹੋਣੀ ਹੈ, ਮਤਲਬ ਉਸ ਪੱਧਰ ਦੀ ਉੱਤੇ ਜਾ ਕੇ ਜੇ ਡਿਮਾਂਡ ਵੀ ਬਾਕੀ ਬੰਦੇ ਕਰਨਗੇ। ਇਹਦੇ ਨਾਲ ਹੀ ਕੀ ਅਕਾਲੀ ਦਲ ਦਾ ਅੰਦਰੂਨੀ ਮਸਲਾ ਹੱਲ ਤਾਂ ਨਹੀਂ ਹੋ ਜਾਏਗਾ ਕਿ ਲੀਡਰਸ਼ਿਪ ਬਿਲਕੁਲ ਇਹਨੂੰ ਹੀ ਮਾਨਤਾ ਮਿਲ ਜੇਗੀ, ਜਾਂ ਜਿਹੜੀ ਨਵੇਂ ਸਿਰੋਂ ਡਿਮਾਂਡ ਹੋ ਰਹੀ ਹੈ, ਵਿਰੋਧੀ ਵੀ ਕਰ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਲੋਕ ਇਹ ਚਾਹੁੰਦੇ ਜਿਹੜੇ ਅਕਾਲੀ ਦਲ ਦੇ ਵੀ ਸ਼ੁਭ ਚਿੰਤਕ ਨੇ ਵੈਸੇ ਤਾਂ, ਕਿ ਉਹਦੇ 'ਚ ਇੱਕ ਚੇਂਜ ਆਉਣੀ ਚਾਹੀਦੀ ਹੈ ਜਾਂ ਅਕਾਲੀ ਦਲ ਖੜਾ ਹੋਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਪਾਰਟੀ ਦੀ ਲੋੜ ਹੈ। ਤੇ ਜੇ ਉਹ ਫਰੈਸ਼ਨੈਸ ਦੇ ਨਾਲ ਨਵੇਂ ਤਰੀਕੇ ਢੰਗ ਤਰੀਕਿਆਂ ਦੇ ਨਾਲ ਨਹੀਂ ਆਉਂਦੀ ਤਾਂ ਇਹ ਤਰੀਕਾ ਕਿੰਨਾ ਕੁ ਕਾਰਗਰ ਹੁਣ ਜੇ ਹੋ ਜਾਏਗਾ ਇਸ ਢੰਗ ਦੇ ਨਾਲ?
ਇਹ ਮੈਨੂੰ ਖਾਸੀ ਦਿਲਚਸਪ ਆਸਪੈਕਟ ਲੱਗਿਆ ਕਿ ਇੱਕ ਤਾਂ ਇੱਕ ਸੌ ਦਸ ਟੋਟਲ ਵੈਕੈਂਸੀਆਂ ਹੈਗੀਆਂ ਇਹਨਾਂ ਦੇ ਜਨਰਲ ਕੌਂਸਲ ਦੇ ਵਿੱਚ, ਹੋ ਜਾਂਦੀਆਂ ਇੰਨੇ ਲੰਬੇ ਸਮੇਂ ਤੋਂ ਜਦੋਂ ਇਲੈਕਸ਼ਨ ਨਾ ਹੋਈ ਹੋਵੇ। ਅਕਾਲੀ ਦਲ ਦੇ ਵਿਧਾਨ ਦੇ ਵਿੱਚ ਟਰਮ ਹੈਗੀ ਹੈ ਤਿੰਨ ਸਾਲ ਦੀ, ਤੇ ਹੁਣ ਇੰਟਰਸਟਿੰਗ ਪਾਰਟ ਇਹ ਹੈ ਇਸ ਵਿਧਾਨ ਦਾ ਕਿ ਇਹ ਜਦ ਤੱਕ ਅਗਲੀ ਇਲੈਕਸ਼ਨ ਨਹੀਂ ਹੁੰਦੀ ਉਦ ਤੱਕ ਇਹ ਹਾਊਸ ਕੰਟੀਨਿਊ ਕਰੇਗਾ। ਔਰ ਇਸ ਹਾਊਸ ਦੀ ਜਿਹੜੀ ਇੰਪੋਰਟੈਂਸ ਹੈ ਉਹ ਇਹ ਹੈ ਕਿ ਇਹਨੇ ਪਾਰਟੀ ਦੇ ਪ੍ਰਧਾਨ ਨੂੰ ਇਲੈਕਟ ਕਰਨਾ ਹੁੰਦਾ। ਅੱਗੇ ਦੋ ਸਾਲ ਬਾਅਦ ਹੋਇਆ ਕਰਦਾ ਸੀ ਪੁਰਾਣੇ ਵਿਧਾਨ ਦੇ ਵਿੱਚ, ਉਹ ਤਾਂ ਹਰ ਦੋ ਸਾਲ ਬਾਅਦ ਸੀਗਾ, ਤੇ ਹੁਣ ਇਹ ਕਲਾਸ ਚੱਕਤੀ ਇਹਨਾਂ ਨੇ, ਤਿੰਨ ਸਾਲ ਦੀ ਟਰਮ ਹੈ ਪ੍ਰਧਾਨ ਦੀ, ਤੇ ਬਾਕੀ ਸਾਰੇ ਜਥੇਬੰਦੀਆਂ ਦੇ ਜਿੰਨੇ ਵਾਸਤੇ ਬੇਅਰਰ, ਤੇ ਜਦ ਤੱਕ ਅਗਲੀ ਇਲੈਕਸ਼ਨ ਨਹੀਂ ਹੁੰਦੀ ਉਹ ਕੰਟੀਨਿਊ ਕਰਦਾ। ਕਿ ਸਿਸਟਮ ਇਹ ਸੀਗਾ ਕਿ ਜਦੋਂ ਪ੍ਰਧਾਨ ਦੀ ਇਲੈਕਸ਼ਨ ਹੋਣੀ ਹੁੰਦੀ ਸੀ ਉਸ ਤੋਂ ਬਾਅਦ ਭਰਤੀ ਹੁੰਦੀ, ਪਹਿਲਾਂ ਭਰਤੀ ਹੁੰਦੀ ਸੀ, ਡੈਲੀਗੇਟ ਨਵੇਂ ਬਣਦੇ ਸੀ, ਫਿਰ ਉਹ ਜਨਰਲ ਹਾਊਸ ਦਾ ਪ੍ਰਧਾਨ ਇਲੈਕਟ ਕਰਦਾ, ਭਾਵੇਂ ਉਸੇ ਪ੍ਰਧਾਨ ਨੂੰ ਇਲੈਕਟ ਕਰਨਾ ਉਹ ਕੋਈ ਗੱਲ ਨਹੀਂ, ਇੱਕ ਡੈਮੋਕ੍ਰੈਟਿਕ ਪ੍ਰੋਸੀਜਰ ਸੀਗਾ ਉਹ। ਹੁਣ ਇਸ ਵਿਧਾਨ ਦੇ ਵਿੱਚ ਇਹਨਾਂ ਨੇ ਕੀਤਾ ਚੇਂਜ। ਮੈਂ ਸਵੇਰੇ ਹੀ ਦੇਖਿਆ, ਮੈਂ ਕਿਹਾ ਵੀ ਦੇਖਾਂ ਇਹ ਹੈ ਕੀ, ਤੇ ਇਹਦੇ ਵਿੱਚ ਪ੍ਰਧਾਨ ਨੂੰ ਪੂਰੀ ਪਾਵਰ ਹੈਗੀ ਹੈ ਵੈਕੈਂਸੀ ਭਰਨ ਦੀ, ਜਿੰਨੀਆਂ ਮਰਜ਼ੀ ਵੈਕੈਂਸੀਆਂ ਹੋਣ। ਸੋ ਉਹ ਵਿਧਾਨ ਤੋਂ ਬਾਹਰ ਜਾ ਕੇ ਕੋਈ ਗੱਲ ਨਹੀਂ, ਉਹ ਐਸ ਪਰ ਦੀ ਕਨਸਟੀਟਿਊਸ਼ਨ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪਿਛਲੀ ਵਾਰੀ ਜਿਹੜਾ ਜਨਰਲ ਹਾਊਸ ਸੀਗਾ ਉਹਦੀ ਇਲੈਕਸ਼ਨ ਕਿਸ ਵੇਲੇ ਹੋਈ ਸੀ, ਕਦੋਂ ਭਰਤੀ ਕਦੋਂ ਹੋਈ ਸੀ, ਕਦੋਂ ਪ੍ਰਧਾਨ ਚੁਣਿਆ, ਸਾਰਾ ਕੁਝ, ਚਲੋ ਉਹ ਵੱਖਰਾ ਗੱਲ ਹੈ। ਮੇਰੇ ਦਿਮਾਗ ਦੇ ਵਿੱਚ ਮੇਰੇ ਦੇ ਬੜੇ ਸਿੰਪਲ ਜਿਹੀ ਗੱਲ ਹੋਰ ਸੀਗੀ ਇਸ ਸਾਰੇ ਮਾਮਲੇ ਦੇ ਵਿੱਚ। ਹੁਣ ਪ੍ਰਧਾਨ ਨੇ ਇੱਕ ਸੌ ਦਸ ਮੈਂਬਰ ਜਨਰਲ ਹਾਊਸ ਦੇ ਨੋਮੀਨੇਟ ਕਰਨ, ਤੇ ਇਹੀ ਹਾਊਸ ਪ੍ਰਧਾਨ ਚੁਣਦਾ ਹੈ। ਹੁਣ ਕੱਲ ਨੂੰ ਜਿਹੜੀ ਇਸ ਵੇਲੇ ਅਕਾਲੀ ਦਲ ਦੀ ਸਿਚੁਏਸ਼ਨ ਹੈ, ਮੈਂ ਸਪੋਜ਼ ਕਰ ਰਿਹਾ, ਸਪੋਜ਼ ਕਰਨ ਦਾ ਕੋਈ ਥੋੜਾ ਜਿਹਾ ਇੱਕ ਬੇਸ ਹੈਗਾ ਕਿ ਜਦੋਂ ਪਿਛਲੇ ਦਿਨੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਤੇ ਫਿਰ ਕੋਰ ਕਮੇਟੀ ਦੀ ਮੀਟਿੰਗ ਹੋਈ ਸੀਗੀ, ਉਸ ਵੇਲੇ ਇੱਕ ਗੱਲ ਉੱਠੀ ਸੀਗੀ ਇਹਨਾਂ ਦੇ ਸਰਕਲ ਚੋਂ ਹੀ ਕਿ ਹੋ ਸਕਦਾ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਰਿਜ਼ਾਈਨ ਕਰਕੇ ਫਿਰ ਅਕਾਲ ਤਖਤ ਸਾਹਮਣੇ ਪੇਸ਼ ਹੋਣ। ਇਹ ਜਿਹੜਾ ਇਸ ਵੇਲੇ ਮਾਮਲਾ ਚੱਲ ਰਿਹਾ ਹੈ ਤੇ ਇਹਨਾਂ ਨੇ ਆਪਣੀ ਵਰਸ਼ਨ ਤਾਂ ਸਬਮਿਟ ਕਰਤੀ, ਉਸ ਤੋਂ ਬਾਅਦ ਤੀਹ ਅਗਸਤ ਨੂੰ ਆਪਣੇ ਸਿੰਘ ਸਾਹਿਬਾਨ ਦੀ ਮੀਟਿੰਗ ਹੈਗੀ ਹੈ, ਉਸ ਤੋਂ ਬਾਅਦ ਉਹਨਾਂ ਨੇ ਅਗਲਾ ਫੈਸਲਾ ਕਰਨਾ ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਉਹਨਾਂ ਨੂੰ ਵੀ ਸਮਨ ਕੀਤਾ ਜਾਏਗਾ, ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਉਹਨਾਂ ਨੂੰ ਵੀ ਸਮਨ ਕੀਤਾ ਜਾਏਗਾ। ਕਿ ਉੱਥੇ ਇਹ ਇੱਕ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਗੇ। ਨਿਮਾਣੇ ਸਿੱਖ ਦਾ ਮਤਲਬ ਵੀ ਇਹ ਹੁੰਦਾ ਹੈ ਕਿ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਜਾਣ। ਉਹਦਾ ਕਾਰਨ ਬੜਾ ਸਪਸ਼ਟ ਹੈ, ਇਹ ਸਿਰਫ ਅਕਾਲੀ ਦਲ ਦੇ ਪ੍ਰਧਾਨਗੀ ਦੀ ਗੱਲ ਨਹੀਂ ਹੈ। ਅਕਾਲੀ ਦਲ ਦਾ ਪ੍ਰਧਾਨ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵਿੱਚ ਰੋਲ ਮੇਨ ਅਦਾ ਕਰਦਾ ਹੈ ਔਰ ਸ਼੍ਰੋਮਣੀ ਕਮੇਟੀ ਹੀ ਜਿਨ੍ਹਾਂ ਸਿੰਘ ਸਾਹਿਬਾਨ ਨੇ ਇਹ ਫੈਸਲਾ ਲੈਣਾ ਹੈ, ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਐਸਜੀਪੀਸੀ ਦੀ ਰੋਲ ਐਸਜੀਪੀਸੀ ਨੇ ਕਰਨੀ ਹੈ। ਸੋ ਇਨਡਾਇਰੈਕਟਲੀ ਜਿਹੜਾ ਇਹ ਮਸਲਾ ਹੈ ਬਹੁਤ ਉਲਝਿਆ ਹੋਇਆ। ਤਾਂ ਉਸ ਕੰਟੈਕਸਟ ਦੇ ਵਿੱਚ ਗੱਲ ਹੋ ਰਹੀ ਸੀਗੀ ਕਿ ਹੋ ਸਕਦਾ ਹੈ ਕਿ ਨਿਮਾਣੇ ਸਿੱਖ ਨੂੰ ਸੁਖਬੀਰ ਜੀ ਪੇਸ਼ ਹੋਣ। ਜੇ ਉੱਥੇ ਪੇਸ਼ ਹੁੰਦੇ ਆ ਸਜ਼ਾ ਲਵਾ ਕੇ, ਜੇ ਰੀ-ਇਲੈਕਟ ਹੋਣਾ ਚਾਹਣ, ਫਿਰ ਇਸੇ ਹਾਊਸ ਨੇ ਰੀ-ਇਲੈਕਟ ਕਰਨਾ ਉਹਨਾਂ ਨੂੰ, ਫਿਰ ਨਵੀਂ ਇਲੈਕਸ਼ਨ ਦੀ ਲੋੜ ਨਹੀਂ ਹੈ। ਇਹ ਜਿਹੜਾ ਇਹ ਨੈਰੇਟਿਵ ਚੱਲ ਰਿਹਾ ਹੈ, ਇਹਨਾਂ ਨੇ ਜਿਹੜੀ ਉਹ ਨੋਮੀਨੇਸ਼ਨ ਕਰਨੀ ਹੈ ਉਹ ਇਸ ਕੰਟੈਕਸਟ ਦੇ ਵਿੱਚ ਬਹੁਤ ਇੰਪੋਰਟੈਂਟ ਹੈ। ਵੈਸੇ ਇਹਨਾਂ ਨੇ ਜਨਰਲ ਹਾਊਸ ਦੇ ਤਿੰਨ ਦਿਨਾਂ ਦੀ ਮੀਟਿੰਗ ਨਵੰਬਰ ਦੇ ਵਿੱਚ ਕਾਲ ਕੀਤੀ ਹੈ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਪਾਰਟੀ ਪ੍ਰੋਗਰਾਮ ਅਸੀਂ ਨਵਾਂ ਅਨਾਉਂਸ ਕਰਾਂਗੇ। ਨਾਰਮਲੀ ਇਹੀ ਹੁੰਦਾ ਕਿ ਜਿਹੜੀਆਂ ਮੇਜਰ ਇਹ ਪਾਰਟੀ ਪ੍ਰੋਗਰਾਮ ਸਾਰੇ ਬਣੇ ਆ ਪਿੱਛੇ, ਉੱਥੇ ਪਾਰਟੀ ਕਾਨਫਰੰਸ ਹੁੰਦੀ ਹੈ ਤੇ ਨਾਲ ਜਨਰਲ ਹਾਊਸ ਦੀ ਮੀਟਿੰਗ ਹੁੰਦੀ ਪਹਿਲਾਂ। ਨਾਰਮਲੀ ਦੋ ਦਿਨ ਦਾ ਪ੍ਰੋਗਰਾਮ ਹੋਇਆ ਕਰਦਾ, ਦੋ ਤੋਂ ਤਿੰਨ ਦਿਨ ਦਾ। ਲੁਧਿਆਣੇ ਜਦੋਂ ਹੋਈ ਸੀਗੀ ਉਹ ਵੀ ਦੋ ਦਿਨ ਦੀ ਸੀ, ਬਟਾਲਾ ਵੀ ਤਿੰਨ ਦਿਨ ਦੀ ਸੀਗੀ ਤੇ ਮੋਗੇ ਵੀ ਦੋ ਦਿਨ ਦੀ ਸੀਗੀ। ਸੋ ਉਹ ਕਾਨਫਰੰਸ ਉਹਦਾ ਪਾਰਟ ਹੁੰਦੀ, ਉੱਥੇ ਅਨਾਉਂਸਮੈਂਟ ਨਾਲ ਵੀ ਪਾਰਟੀ ਪ੍ਰੋਗਰਾਮ ਕਰਿਆ ਕਰ। ਸੋ ਇਹ ਸਿਸਟਮ ਇਹਨਾਂ ਦਾ ਹੈਗਾ। ਸੋ ਉਸ ਕੰਟੈਕਸਟ ਦੇ ਵਿੱਚ ਦੇਖੋ, ਜੇ ਇਸੇ ਹਾਊਸ ਦੇ ਵਿੱਚ ਇੱਕ ਸੌ ਦਸ ਮੈਂਬਰ ਤੁਸੀਂ ਰੀ-ਇਲੈਕਟ ਕਰਨੇ ਹੈ ਤੇ ਉਹਨਾਂ ਨੇ ਹੀ ਪ੍ਰਧਾਨ ਚੁਣਨਾ, ਤੇ ਇਖਲਾਕ ਵਾਲੀ ਗੱਲ ਹੈਗੀ ਆ, ਬਾਕੀ ਲੀਗਲੀ ਤਾਂ ਕੋਈ ਇਹਦੇ ਚ ਕੋਈ ਗੱਲ ਨਹੀਂ ਗੀ। ਇੱਕ ਹੋਰ ਵੀ ਹੈ, ਪਹਿਲਾਂ ਗੱਲ ਚੱਲੀ ਸੀ ਕਿ ਜਿਹੜੇ ਇਹ ਕੱਢੇ ਹੋਏ ਹੈਗੇ, ਹੁਣ ਤਾਂ ਕੱਢੇ ਹੋਏ ਲੀਡਰ ਹੈਗੇ ਅਕਾਲੀ ਦਲ ਦੇ, ਇਹਨਾਂ ਦੇ ਵਿੱਚ ਵੀ ਇੱਕ ਮੂਵ ਪਹਿਲਾਂ ਡਿਸਕਸ ਹੋ ਰਹੀ ਸੀ ਕਿ ਡੈਲੀਗੇਟ ਸੈਸ਼ਨ ਰਿਕੁਜੀਸ਼ਨ ਕੀਤਾ ਜਾਵੇ। ਉਹ ਤਾਂ ਜੇ ਉਹਨਾਂ ਦੇ ਨਾਲ ਸੰਬੰਧਿਤ ਡੈਲੀਗੇਟ ਹੋਣਗੇ ਉਹ ਹੁਣ ਵੀ ਕਰ ਸਕਦੇ ਆ। ਉਸ ਪੱਖੋਂ ਵੀ ਕੱਲ ਨੂੰ ਜੇ ਡੈਲੀਗੇਟ ਸੈਸ਼ਨ ਕਿਸੇ ਨੇ ਰੈਕੁਜੀਸ਼ਨ ਕਰਨਾ ਹੋਵੇ, ਹੁਣ ਮੈਨੂੰ ਪਤਾ ਨਹੀਂ ਕਿ ਹੋ ਸਕਦਾ ਕਿ ਨਹੀਂ ਟੈਕਨੀਕਲੀ, ਕਿਉਂਕਿ ਆਲਰੇਡੀ ਅਨਾਉਂਸਮੈਂਟ ਹੋ ਚੁੱਕੀ ਹੈ ਕਿ ਨਵੰਬਰ ਦੇ ਵਿੱਚ ਡੈਲੀਗੇਟ ਸੈਸ਼ਨ ਕੀਤਾ ਜਾਵੇ। ਸੋ ਇਸ ਕਰਕੇ ਰੈਕੁਜੀਸ਼ਨ ਦੀ ਸੰਭਾਵਨਾ ਤਾਂ ਕੋਈ ਨਹੀਂ, ਲੇਕਿਨ ਇਹ ਦੂਸਰਾ ਐਸਪੈਕਟ ਇਹਦਾ ਇੰਪੋਰਟੈਂਟ ਹੈ। ਇਖਲਾਕੀ ਪੱਧਰ ਤੇ ਜੇ ਪ੍ਰਧਾਨ ਨੇ ਅਸਤੀਫਾ ਦੇ ਕੇ ਜਾਣਾ ਹੋਵੇ ਤੇ ਉਹ ਇਸੇ ਹਾਊਸ ਨੇ ਰੀ-ਇਲੈਕਟ ਕਰਨਾ ਹੋਵੇ, ਉਹ ਪੱਖ ਇਸ ਗੱਲ ਦਾ ਹੈ।
ਇਹਦਾ ਮਤਲਬ ਇਹੀ ਹੈ ਕਿ ਫਿਰ।
ਇੱਕ ਗੱਲ ਤਾਂ ਹੈ ਕਿ ਜੇ ਇਜਲਾਸ ਨਹੀਂ ਹੁੰਦਾ ਜਦ ਤੱਕ ਜਦ ਤੱਕ ਪ੍ਰਧਾਨ ਨੋਮੀਨੇਟ ਕਰੇ, ਜੋ ਮਰਜ਼ੀ ਕਰਦਾ, ਪਰ ਨਵਾਂ ਇਜਲਾਸ ਵੀ ਜੇ ਫਰੈਸ਼ ਡੈਲੀਗੇਟਾਂ ਨਾਲ ਨਹੀਂ ਹੋਏਗਾ, ਨੀਚਿਓਂ ਚੋਣ ਨਹੀਂ ਆਏਗੀ। ਮਤਲਬ ਚੋਣ ਤਾਂ ਅਕਾਲੀ ਦਲ ਚ ਜ਼ਿਲ੍ਹਾ ਜਥੇਦਾਰੀਆਂ ਦੀ ਵੀ ਹੁੰਦੀ ਹੈ, ਬਾਕੀ ਚੀਜ਼ਾਂ ਦੀ ਵੀ ਹੁੰਦੀ ਹੈ। ਜੇ ਨੀਚੋਂ ਨਹੀਂ ਆਏਗਾ ਤੇ ਨੀਚੋਂ ਡੈਲੀਗੇਟ ਨਹੀਂ ਹੋਣਗੇ ਤਾਂ ਠੀਕ ਹੈ, ਉਹਦੀ ਵਿਆਖਿਆ ਤਾਂ ਕੋਈ ਵੀ ਕਰ ਸਕਦਾ ਟੈਕਨੀਕਲੀ ਵੀ ਚਲੋ ਜੀ ਅਕਾਲੀ ਦਲ ਦੇ ਪ੍ਰਧਾਨ ਨੂੰ। ਮੈਨੂੰ ਤਾਂ ਲੱਗਦਾ ਇਹ ਟੈਕਨੀਕਲੀ ਵੀ ਜੇ ਲੀਗਲ ਕੋਈ ਵਿਆਖਿਆ ਕਰੂਗਾ ਤਾਂ ਉਹਦੀ ਜਿਹੜੀ ਫਰੈਸ਼ਨੈਸ ਹੈ, ਨਵਾਂ ਕੇਡਰ ਆਉਣ ਦੀ, ਹੇਠੋਂ ਚੋਣਾਂ ਹੋ ਕੇ ਡੈਲੀਗੇਟ ਵੀ ਚੁਣ ਕੇ ਆਉਣ ਦੀ, ਉਹ ਤਾਂ ਫਿਰ ਬੰਦ ਹੀ ਹੋ ਜਾਏਗਾ। ਫਿਰ ਤਾਂ ਨੋਮੀਨੇਟ ਕਰਕੇ ਜਦ ਮਰਜ਼ੀ ਅਕਾਲੀ ਦਲ ਦਾ ਪ੍ਰਧਾਨ ਆਪਣੇ ਆਪ ਨੂੰ ਪ੍ਰਧਾਨ ਚੁਣ ਲਿਆ ਕਰੇਗਾ।
ਇਹ ਤਾਂ ਦੇਖੋ ਬੜੇ ਹੁਣ ਜਦੋਂ ਪਾਰਟੀ ਰਿਵਾਈਵ ਕਰਨ ਦੀ ਗੱਲ ਕਰ ਰਹੇ ਹਾਂ, ਉਹ ਤਾਂ ਗ੍ਰਾਸ ਰੂਟ ਤੋਂ ਰਿਵਾਈਵ ਹੋਣੀ ਹੈ ਨਾ। ਗ੍ਰਾਸ ਰੂਟ ਤੱਕ ਤੇ ਜਦ ਤੱਕ ਤੁਹਾਡੇ ਥੱਲੇ ਭਰਤੀ ਨਹੀਂ ਹੁੰਦੀ ਤੇ ਨਵੀਆਂ ਇਲੈਕਸ਼ਨਾਂ ਨਹੀਂ ਹੁੰਦੀਆਂ, ਇਹ ਆਪਣੇ ਪਿੰਡ ਲੈਵਲ ਤੋਂ ਸ਼ੁਰੂ ਹੋਇਆ ਕਰਦੇ। ਜਿਹੜੇ ਪਿੰਡ ਲੈਵਲ ਦੀਆਂ ਯੂਨਿਟਸ ਹੈਗੀਆਂ, ਮੁਹੱਲੇ ਲੈਵਲ ਦੀ ਯੂਨਿਟਸ ਹੈ, ਇਹ ਅਕਾਲੀ ਦਲ ਦੀ ਬੜੀ ਜਮਹੂਰੀ ਸਿਸਟਮ ਸੀਗਾ ਬਈ ਹਮੇਸ਼ਾ ਹੀ ਹੇਠਲੇ ਪੱਧਰ ਤੋਂ। ਕਾਗਜ਼ਾਂ 'ਚ ਤਾਂ ਬੀਜੇਪੀ ਦੀ ਪਾਰਟੀ ਵੀ ਇਸ ਤਰ੍ਹਾਂ ਹੀ ਕਰਦੀ, ਜਿੰਨੇ ਕਾਡਰ ਬੇਸ ਪਾਰਟੀਆਂ ਹੁੰਦੀਆਂ ਇਸ ਤਰ੍ਹਾਂ ਹੀ ਕਰਦੀ। ਸੋ ਇਹ ਸਾਰੇ ਇਲੈਕਸ਼ਨ ਸਰਕਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਫਿਰ ਸਟੇਟ ਲੈਵਲ ਤੇ ਸਾਰੀ ਚੱਲਦੀ ਹੈ। ਤੇ ਜੇ ਪਾਰਟੀ ਰਿਵਾਈਵ ਕਰਨੀ ਹੈ, ਉਹਦਾ ਇੱਕ ਤਰੀਕਾ ਇਹ ਵੀ ਹੁੰਦਾ ਕਿ ਤੁਸੀਂ ਨਵਾਂ ਬਲੱਡ ਲੈ ਕੇ ਆਉਂਦੇ, ਯੰਗ ਬਲੱਡ ਲੈ ਕੇ ਆਉਂਦੇ, ਪਾਰਟੀ ਦਾ ਕੋਈ ਨਵਾਂ ਪ੍ਰੋਗਰਾਮ ਬਣਾਉਂਦੇ, ਨਵੇਂ ਇਲੈਕਸ਼ਨ ਦੇ ਵਿੱਚ ਨਵਾਂ ਪ੍ਰਧਾਨ ਚੁਣਦੇ ਹੈ, ਉਹਦੇ ਨਾਲ ਪਾਰਟੀ ਆਪਣੇ ਪੈਰਾਂ ਤੇ ਖੜੇ ਕਰਨ ਦਾ ਤਰੀਕਾ ਹੈਗਾ। ਉਹ ਮੈਨੂੰ ਲੱਗਦਾ ਕਿ ਹਜੇ ਉਸ ਪਾਸੇ ਵੱਲ ਨਹੀਂ ਪਿਆ ਜਾ ਰਿਹਾ। ਪਹਿਲਾਂ ਜਿਹੜੇ ਇਹ ਤਾਣਾ ਬਾਣਾ ਉਲਝਿਆ ਹੋਇਆ ਨਾ ਅਕਾਲ ਤਖਤ ਸਾਹਿਬ ਵਾਲਾ, ਵੀ ਇਸ ਪਾਸੇ ਧਿਆਨ ਆ। ਚਲੋ ਉਹ ਤਾਂ ਹੁਣ ਸਮੱਸਿਆ ਬਣੀ ਹੈ, ਇਸ ਤੋਂ ਪਹਿਲਾਂ ਤਾਂ ਇਹ ਸਮੱਸਿਆ ਹੈ ਨਹੀਂ ਸੀਗੀ। ਗੱਲ ਜੇ ਪਾਰਟੀ ਰਿਵਾਈਵ ਕਰਨੀ ਹੈ ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਤੁਹਾਨੂੰ ਗ੍ਰਾਸ ਰੂਟ ਤੇ ਜਿਹੜੀਆਂ ਇਹਨਾਂ ਦੀ ਯੂਨਿਟਸ ਹੈਗੀਆਂ, ਉੱਥੋਂ ਇਲੈਕਸ਼ਨ ਤੇ ਮੋਬਿਲਾਈਜੇਸ਼ਨ ਸ਼ੁਰੂ ਕੀਤੀ ਜਾਵੇ ਤੇ ਉੱਪਰ ਤੱਕ ਇਹ ਪ੍ਰੋਸੈਸ ਕੰਪਲੀਟ ਕੀਤਾ ਜਾਵੇ। ਅੱਗੇ ਸਮਾਂਬੱਧ ਹੁੰਦਾ ਸੀ ਵੀ ਇਹ ਭਰਤੀ ਕਰਨੀ ਹੈ ਤੇ ਇੰਨੇ ਚਿਰ ਦੇ ਵਿੱਚ ਹੋਣੀ ਹੈ, ਐਸ ਪਰ ਦੀ ਕਨਸਟੀਟਿਊਸ਼ਨ ਸੀਗਾ। ਹੁਣ ਜਦੋਂ ਕਲਾਜ਼ ਹੀ ਹੈ ਨਹੀਂ ਗੀ ਟਾਈਮ ਬਾਉਂਡ, ਤੇ ਦੇਖਦੇ ਵੀ ਇਹ ਕਿਵੇਂ ਕਰਦੇ। ਅਦਰਵਾਈਜ਼ ਤਾਂ ਜੇ ਪਾਰਟੀ ਰਿਵਾਈਵ ਕਰਨੀ ਹੈ, ਇਹਨਾਂ ਨੂੰ ਮੇਰਾ ਖਿਆਲ ਹੈ ਗ੍ਰਾਸ ਰੂਟ ਤੋਂ ਸ਼ੁਰੂ ਕਰਨਾ ਚਾਹੀਦਾ ਹੁਣ ਵੀ।
ਬਿਲਕੁਲ, ਤਾਂ ਹੁਣ ਜੇ ਅੰਦਰੂਨੀ ਸਰਦਾਰੀ ਦੀ ਲੜਾਈ ਹੈ, ਜੇ ਨਹੀਂ ਨਿਪਟਦੀ ਓਨਾ ਚਿਰ ਨਵੇਂ ਸਿਰੇ ਤੋਂ ਸ਼ੁਰੂ ਨਹੀਂ ਹੋਊਗਾ ਲੱਗਦਾ, ਕਿਉਂਕਿ ਅਜੇ ਤਾਂ ਜਿਹੜਾ ਬਾਗੀ ਗਰੁੱਪ ਕਹੋ, ਕੱਢਿਆ ਗਰੁੱਪ ਕਹੋ, ਮੈਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸੁਣ ਰਿਹਾ ਸੀਗਾ ਇੱਕ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਸੁਖਬੀਰ ਜੀ ਵੱਡਾ ਦਿਲ ਦਿਖਾਉਣ, ਅੱਜ ਵੀ ਅਸਤੀਫਾ ਦੇ ਦੇਣ, ਸਾਰੇ ਇਕੱਠੇ ਹੋ ਸਕਦੇ ਨੇ ਤੇ ਨਵੀਂ ਲੀਡਰਸ਼ਿਪ ਆ ਜੇ ਪੁਰਾਣਿਆਂ ਦੀ ਬਜਾਏ, ਤੇ ਸਾਡਾ ਕੋਈ ਗੱਲ ਨਹੀਂ, ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾਵਾਂਗੇ ਜੇਕਰ ਇਹ ਹੋ ਜੇ।
ਯਾ
ਰੌਲਾ ਤਾਂ ਹੁਣ ਸੁਖਬੀਰ ਸਿੰਘ ਬਾਦਲ ਉਹ ਆਪਣੇ ਤਰੀਕੇ ਦੇ ਨਾਲ
ਉਹ ਇੱਥੇ ਨਹੀਂ, ਹਾਂ ਹਮੀਰ ਜੀ, ਇੱਥੇ ਤਾਂ ਰੌਲਾ ਹੈ ਨਾ, ਇੱਥੇ ਹੀ ਹੈ ਅਸਲੀ। ਇਹਨਾਂ ਦੇ ਆਖੇ ਸੁਖਬੀਰ ਸਿੰਘ ਬਾਦਲ ਰਿਜ਼ਾਈਨ ਕਿਉਂ ਕਰਨ? ਲੋਕਾਂ ਨੇ ਤਾਂ ਫਤਵਾ ਦੇਤਾ, ਉਹ ਫਿਰ ਵੀ ਰਿਜ਼ਾਈਨ ਨਹੀਂ ਕਰ ਰਹੇ। ਜਦੋਂ ਲੋਕਾਂ ਦੇ ਫਤਵੇ ਦੀ ਉਹ ਪਰਵਾਹ ਨਹੀਂ ਕਰ ਰਹੇ ਤੇ ਇਹਨਾਂ ਨੇ ਜਿਹੜੇ ਅੱਠ ਲੀਡਰ ਕੱਢੇ, ਇਹਨਾਂ ਦੀ ਪਰਵਾਹ ਕਿਉਂ ਕਰਨਗੇ? ਗੱਲ ਤਾਂ ਬੜੀ ਸਿੰਪਲ ਜਿਹੀ ਹੈਗੀ ਹੈ। ਇਹਦਾ ਮਤਲਬ ਇੱਕ ਹੋਰ ਵੀ ਹੈ ਕਿ ਇਹ ਲਕੀਰ ਖਿੱਚ ਕੇ ਲੜਾਈ ਨਹੀਂ ਕਰ ਰਹੇ। ਇੱਥੇ ਹੀ ਗਲਤੀ ਹੋਇਆ ਕਰਦੀ ਹੈ। ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਵੀ ਉੱਨੀ ਸੌ ਨੜਿਨਵੇਂ ਦੇ ਵਿੱਚ ਇਹੀ ਗਲਤੀ ਕੀਤੀ ਸੀ, ਉਹ ਲਕੀਰ ਖਿੱਚ ਕੇ ਲੜਾਈ ਨਹੀਂ ਸੀ ਲੜੀ, ਉਹ ਝਾਕ ਰਹੀ ਬਈ ਕੱਲ ਨੂੰ ਫਿਰ ਇਕੱਠੇ ਹੋ ਜਾਵਾਂਗੇ। ਹਾਂ, ਇੱਕ ਫੈਸਲਾ ਜ਼ਰੂਰ ਲਿਆ ਸੀਗਾ ਜਦੋਂ ਦੋ ਹਜ਼ਾਰ ਦੋ ਦੀ ਅਸੈਂਬਲੀ ਇਲੈਕਸ਼ਨ ਆਈ ਸੀਗੀ, ਉਹਨਾਂ ਨੇ ਕਿਹਾ ਵੀ ਹੁਣ ਤਾਂ ਇਹਨੂੰ ਜਿਹੜੇ ਲਫ਼ਜ਼ ਵਰਤੇ ਗਏ ਸੀ, ਮੈਨੂੰ ਹੁਣ ਤੱਕ ਯਾਦ ਹੈਗੇ, ਕਹਿੰਦੇ ਆਪਣੇ ਜ਼ਮੀਨ ਤੇ ਲਿਆ ਕੇ ਬਰਾਬਰ ਰੜੇ ਤੇ ਲਿਆ ਕੇ, ਲਫ਼ਜ਼ ਸੀਗਾ ਵੀ ਹੁਣ ਰੜੇ ਤੇ ਲਿਆ ਕੇ ਫਿਰ ਸਮਝੌਤਾ ਕਰਾਂਗੇ।
ਇਲੈਕਸ਼ਨ ਆਇਆ।
ਗੱਲ ਤਾਂ ਸਮਝੌਤੇ ਦੀ ਸੀਗੀ ਵੀ ਕਰਨਾ ਬਰਾਬਰੀ ਤੇ ਲਿਆ ਕੇ, ਰੜੇ ਤੇ ਲਿਆ ਕੇ ਕਰਨਾ। ਜਾਂ ਤਾਂ ਲਕੀਰ ਖਿੱਚ ਕੇ ਲੜਾਈ ਲੜੀ ਹੁੰਦੀ ਤੇ ਫਿਰ ਗੱਲ ਹੋਰ ਸੀਗੀ। ਹੁਣ ਵੀ ਸਮੱਸਿਆ ਉਹੀ ਹੈ, ਹੁਣ ਵੀ ਲਕੀਰ ਨਹੀਂ ਖਿੱਚੀ ਹੋਈ ਜਿਹੜੀ ਇਹ ਤੁਸੀਂ ਵਡਾਲਾ ਹੋਰਾਂ ਦੇ ਸਟੇਟਮੈਂਟ ਦੀ ਗੱਲ ਕਰ ਰਹੇ ਹੋ ਨਾ। ਤੇ ਜੇ ਲੜਾਈ ਲੜਨੀ ਹੈ ਫਿਰ ਲਕੀਰ ਖਿੱਚ ਕੇ ਲੜੀ ਜਾਂਦੀ। ਤੁਸੀਂ ਆਪਣਾ ਪਾਰਟੀ ਬਣਾਓ, ਨਵਾਂ ਪ੍ਰੋਗਰਾਮ ਲੈ ਕੇ ਆਓ, ਜੇ ਲੋਕਾਂ ਤੁਸੀਂ ਐਕਸੈਪਟ ਹੋਵੋਗੇ ਤੁਹਾਡੀ ਪਾਰਟੀ ਤੁਰ ਪਏਗੀ ਅੱਗੇ। ਗੱਲ ਤਾਂ ਇੰਨੀ ਕੁ ਹੁੰਦੀ ਹੈ।